ਸਤਿਕਾਰਯੋਗ ਸਾਥੀਓ, ਮੈਂ ਸੰਤੋਖ ਸਿੰਘ ਬਿਲਗਾ, ਜੁਆਇੰਟ ਸਕੱਤਰ ਜਮਹੂਰੀ ਕਿਸਾਨ ਸਭਾ। ਅੱਜ ਅਸੀਂ ਜਿਸ ਵਿਸ਼ੇ ਤੇ ਗੱਲ ਕਰਾਂਗੇ ਵੀ ਪਿਛਲੇ ਦਿਨਾਂ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪੰਜਾਬ ਦੇ ਅੰਦਰ ਖਾਸ ਤੌਰ ਤੇ ਅੰਮ੍ਰਿਤਸਰ, ਗੁਰਦਾਸਪੁਰ ਤੇ ਇਸ ਸਾਈਡ ਨੂੰ ਹੜ੍ਹਾਂ ਨੇ ਬਹੁਤ ਭਾਰੀ ਲੋਕਾਂ ਦਾ ਨੁਕਸਾਨ ਕਰ ਦਿੱਤਾ, ਜਿਹਦੇ ਵਿੱਚ ਜ਼ਿਆਦਾ ਨੁਕਸਾਨ ਉਹ ਹੋਇਆ ਜਿਹਦੀ ਲੱਖਾਂ ਏਕੜ ਜਿਹੜੀ ਜ਼ਮੀਨ ਆ, ਉਹ ਲੋਕਾਂ ਦੀ ਪਾਣੀ ਪੈ ਕੇ ਮਰ ਗਈ। ਕਾਫੀ ਜਿਹੜੀ ਜ਼ਮੀਨ ਆ ਜਿਹਦੇ ਵਿੱਚ ਮਿੱਟੀ ਰੇਤਾ ਪਾ ਕੇ ਉਹਦਾ ਸਤਿਆਨਾਸ਼ ਹੋ ਗਿਆ। ਉਦੋਂ ਬਾਅਦ ਲੋਕਾਂ ਦੇ ਜਿਹੜੇ ਘਰ ਆ, ਉਹ ਕਾਫੀ ਹੱਦ ਤੇ ਢੱਠੇ ਤੇ ਜਿਹੜੇ ਕਿਸਾਨੀ ਦੇ ਬੋਰ ਆ, ਲਗਭਗ ਉਹ ਤਹਿਸ ਨਹਿਸ ਹੋ ਚੁੱਕੇ ਆ। ਅੱਜ ਸਾਨੂੰ ਸਾਰਿਆਂ ਨੂੰ ਲੋੜ ਆ, ਖਾਸ ਤੌਰ ਤੇ ਮੈਂ NRI ਭਰਾਵਾਂ ਨੂੰ ਬੇਨਤੀ ਕਰਦਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਜਦ ਵੀ ਪੰਜਾਬ ਤੇ ਕਿਸਾਨੀ ਤੇ ਭੀੜ ਪਈ ਆ, NRI ਨੇ ਬਹੁਤ ਵੱਡੀ ਪੱਧਰ ਤੇ ਇਹਦਾ ਜਿਹੜਾ ਸਾਥ ਦਿੱਤਾ। ਦਿੱਲੀ ਲੱਗੇ ਕਿਸਾਨ ਮੋਰਚੇ ਦੇ ਵਿੱਚ ਵੀ NRI ਦਾ ਬਹੁਤ ਵੱਡਾ ਯੋਗਦਾਨ ਸੀ। ਉਦੋਂ ਗਾਹਾਂ ਵੀ ਜਦ ਕਿਤੇ ਕਿਸਾਨੀ ਮੋਰਚੇ ਲੜੇ ਗਏ ਆ, NRI ਨੇ ਬਹੁਤ ਵੱਡਾ ਯੋਗਦਾਨ ਦਿੱਤਾ। ਅੱਜ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਬਈ ਬਹੁਤ ਜਿਹੜਾ ਵੱਡਾ ਹਿੱਸਾ ਦਾਨ ਦਾ, ਦਾਨ ਨਹੀਂ ਮੈਂ ਕਹਿੰਦਾ, ਸਹਾਇਤਾ ਇਹਨੂੰ ਕਹਿੰਦਾ, ਬਈ ਇੱਥੇ ਆਮ ਲੋਕ ਖਾਸ ਤੌਰ ਤੇ ਰਸਦ ਤੇ ਬਹੁਤ ਜ਼ੋਰ ਲਾ ਰਹੇ ਆ। ਦਾਲਾਂ, ਸਬਜ਼ੀਆਂ, ਆਟਾ, ਤੇਲ, ਘੇ, ਇਹਨਾਂ ਚੀਜ਼ਾਂ ਵੱਲ ਨੂੰ ਲੋਕ ਜ਼ਿਆਦਾ ਜਾ ਰਹੇ ਆ, ਜਦ ਕਿ ਜਿਹੜੇ ਉੱਥੇ ਦੇ ਲੋਕ ਆ, ਹੜ੍ਹ ਪੀੜਤ ਆ, ਉਹ ਇਹ ਕਹਿ ਰਹੇ ਆ ਬਈ ਇਹ ਸਾਨੂੰ ਜਿਹੜੀ ਰਸਦ ਦੀ ਸਾਨੂੰ ਐਡੀ ਵੱਡੀ ਪ੍ਰੋਬਲਮ ਨਹੀਂ ਹੈ। ਉਹ ਜਿਹੜੀ ਰਸਦ ਵੀ ਪੰਜਾਬੀਆਂ ਦੀ ਭਾਵਨਾ ਉੱਥੇ ਲਿਜਾਂਦੇ ਵੀ ਆ, ਉਹ ਬਹੁਤੀ ਵਾਰੀ ਉਹਨਾਂ ਲੋਕਾਂ ਕੋਲ ਪਹੁੰਚਦੀ ਆ ਜਿਹਨਾਂ ਲੋਕਾਂ ਨੂੰ ਲੋੜ ਨਹੀਂ, ਔਰ ਉਹ ਜਿਹੜਾ ਉਹਦਾ ਮਿਸਯੂਜ਼ ਹੋ ਰਿਹਾ। ਕਿ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਵੀ ਇਹ ਗੱਲ ਵਾਰ-ਵਾਰ ਕਹੀ ਆ ਵੀ ਜਿਹੜੀਆਂ ਉਹਨਾਂ ਦੀਆਂ ਲੋੜਾਂ ਆਉਣ ਸਮੇਂ, ਕਿਉਂਕਿ ਜ਼ਮੀਨ ਜਿਹੜੀ ਆ ਉਹ 'ਚ ਮਿੱਟੀ ਰੇਤਾ ਪੈ ਗਿਆ, ਉਹਨੂੰ ਪੱਧਰਾ ਕਰਨਾ ਵੀ ਪੈਣਾ, ਉਹਦੇ ਲਈ ਡੀਜ਼ਲ ਖਾਸ ਤੌਰ ਤੇ ਉਹ ਕਹਿੰਦੇ ਸਾਨੂੰ ਡੀਜ਼ਲ ਦੀ ਮੋਹਰੇ ਲੋੜ ਆ। ਫਿਰ ਉਦੋਂ ਬਾਅਦ ਪਸ਼ੂਆਂ ਲਈ ਫੀਡ ਦੀ ਲੋੜ ਆ। ਉਦੋਂ ਬਾਅਦ ਉੱਥੇ ਜਿਹੜਾ ਹਰਾ ਚਾਰਾ ਆ ਉਹ ਲਗਭਗ ਤਬਾਹ ਹੋ ਗਿਆ। ਉੱਥੇ ਹਰਾ ਚਾਰਾ ਜਾਂ ਜਿਹੜਾ ਮੱਕੀ ਦਾ ਅਚਾਰ ਆ ਉਹਦੀ ਲੋੜ ਆ। ਆਉਣ ਵਾਲੇ ਸਮੇਂ ਦੇ ਵਿੱਚ ਕਣਕ ਬੀਜੀ ਜਾਣੀ ਆ, ਕਣਕ ਲਈ ਬੀਜ ਹੈ ਨਹੀਂ ਉਹਨਾਂ ਲੋਕਾਂ ਕੋਲ, ਉਹਦੇ ਲਈ ਖਾਦਾਂ ਦੀ ਲੋੜ ਆ। ਉਹਨਾਂ ਦੇ ਜਿਹੜੇ ਬੋਰ ਆ ਧਰਤੀ ਥੱਲੇ ਉਹ ਬੰਦ ਹੋ ਗਿਆ ਲਗਭਗ। ਕਹਿਣ ਦਾ ਭਾਵ ਇਹ ਉਹ ਚੀਜ਼ਾਂ ਦੀ ਲੋੜ ਆ ਜਿਨ੍ਹਾਂ ਨੂੰ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਕਿਸਾਨਾਂ ਨੂੰ ਲੋੜ ਆ। ਸਾਡੀ ਬੇਨਤੀ ਆ, ਮੈਂ ਕਰਦਾ ਜਮਹੂਰੀ ਕਿਸਾਨ ਸਭਾ ਵੱਲੋਂ, ਅਸੀਂ ਚਾਹੁੰਦੇ ਹਾਂ ਬਈ ਵਿਦੇਸ਼ੀਆਂ ਦੀ ਭਾਵਨਾ ਬਹੁਤ ਨੇਕ ਆ, ਭਲੇ ਵਾਲੀ ਆ, ਪਰ ਜਦੋਂ ਸਾਨੂੰ ਦੁੱਖ ਉਦੋਂ ਹੁੰਦਾ ਜਦੋਂ ਵਿਦੇਸ਼ੀਆਂ ਦਾ ਪੈਸਾ ਕਈ ਵਾਰੀ ਨਿੱਜੀ ਹੱਥਾਂ ਦੇ ਵਿੱਚ ਆ ਕੇ ਉਹਦਾ ਮਿਸਉਪਯੋਗ ਹੁੰਦਾ, ਜਿਹਦਾ ਅਸੀਂ ਦਿੱਲੀ ਮੋਰਚੇ ਦੇ ਵਿੱਚ ਵੀ ਬਹੁਤ ਦੇਖਿਆ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ NRI ਭਰਾਵਾਂ ਨੂੰ ਵੀ ਜਿਹਨੂੰ ਵੀ ਸਹਾਇਤਾ ਭੇਜਣੀ ਆ, ਤੁਸੀਂ ਜਥੇਬੰਦਕ ਰੂਪ ਦੇ ਵਿੱਚ ਜਥੇਬੰਦੀਆਂ ਨੂੰ ਭੇਜੋ, ਕਿਉਂਕਿ ਜਦੋਂ ਜਿਹੜਾ ਜਥੇਬੰਦਕ ਸੈਕਟਰ ਆ, ਜਥੇਬੰਦੀਆਂ ਆ ਸੰਯੁਕਤ ਕਿਸਾਨ ਮੋਰਚੇ ਦੀਆਂ, ਉਹਨਾਂ ਰਾਹੀਂ ਜਦੋਂ ਪੈਸਾ ਲੱਗਣਾ, ਉਹ ਜਿਹੜਾ ਪੈਸਾ ਆ ਉਹ ਸਹੀ ਹੱਥਾਂ ਦੇ ਵਿੱਚ ਜਾਣਾ। ਜਦੋਂ ਤੁਸੀਂ ਆਪ ਮੁਹਾਰੇ ਕਿਸੇ ਨੇ ਇੱਦਾਂ ਪੈਸੇ ਭੇਜਦੇ ਆ ਤਾਂ ਉਹਦੀ ਕਾਫੀ ਹੱਦ ਤੱਕ ਇਹ ਲੱਗਦਾ ਇੱਦਾਂ ਹੁੰਦਾ ਵੀ ਉਹ ਗਲਤ, ਉਹਦਾ ਮਿਸਯੂਜ਼ ਹੋ ਸਕਦਾ। ਮੈਂ ਜਮਹੂਰੀ ਕਿਸਾਨ ਸਭਾ ਵੱਲੋਂ ਤੁਹਾਨੂੰ ਦੋ ਤਿੰਨ ਨੰਬਰ ਜਿਹੜੇ ਆ ਉਹ ਦਿੰਨਾ। ਸਾਡੇ ਜਮਹੂਰੀ ਕਿਸਾਨ ਸਭਾ ਦਾ ਸੂਬਾ ਕਮੇਟੀ ਮੈਂਬਰ ਜਸਵਿੰਦਰ ਸਿੰਘ ਢੇਸੀ, ਜਿਨ੍ਹਾਂ ਦਾ ਨੰਬਰ ਨੋਟ ਕਰ ਲਓ, 94634 68285। ਜਿਹੜੇ ਸਾਡੇ ਜਮਹੂਰੀ ਕਿਸਾਨ ਸਭਾ ਦੇ ਜਨਰਲ ਸਕੱਤਰ ਨੇ ਕੁਲਵੰਤ ਸਿੰਘ ਜੀ ਸੰਧੂ, ਉਹਨਾਂ ਦਾ ਫ਼ੋਨ ਨੰਬਰ ਹੈ 97790 77892। ਮੈਂ ਸੰਤੋਖ ਸਿੰਘ ਬਿਲਗਾ, ਮੇਰਾ ਫ਼ੋਨ ਨੰਬਰ ਨੋਟ ਕਰ ਲਓ, 98157 62105। ਇਸ ਸੰਬੰਧੀ ਸਾਡੀ ਜਮਹੂਰੀ ਕਿਸਾਨ ਸਭਾ ਦੀ ਪੰਜਾਬ ਦੀ ਕੱਲ੍ਹ ਜਲੰਧਰ ਮੀਟਿੰਗ ਹੋ ਕੇ ਹਟੀ ਆ, ਜਿਹਦੇ ਵਿੱਚ ਅਸੀਂ ਕੁਛ ਪੁਆਇੰਟ ਕੱਢੇ ਆ। ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਦੋ SKM ਵੱਲੋਂ, ਜ਼ਿਲ੍ਹਾ ਗੁਰਦਾਸਪੁਰ 'ਚ ਦੋ, ਡੇਰਾ ਬਾਬਾ ਨਾਨਕ, ਕਲਾਨੌਰ, ਗੋਇੰਦਵਾਲ ਸਾਹਿਬ ਤੇ ਸੁਲਤਾਨਪੁਰ ਲੋਧੀ। ਅਸੀਂ ਉੱਥੇ ਤੇ ਇੱਕ ਅਜਨਾਲੇ। ਅਸੀਂ ਉੱਥੇ ਇਸ ਗੱਲ ਨੂੰ ਲਿਆ ਵੀ ਉਹਨਾਂ ਜਿਹੜੀ ਰਸਦ ਜਾਵੇ, ਚਾਹੇ ਉਹ ਰਸਦ ਸੁੱਕੀ ਆ, ਚਾਹੇ ਡੀਜ਼ਲ ਵਗੈਰਾ ਜੋ ਵੀ ਜਾਊਗਾ, ਉਹਨਾਂ ਕੈਂਪਾਂ 'ਚ ਜਾਊ, ਤਾਂ ਕਿ ਜਿਹੜੇ ਉੱਥੋਂ ਲੋੜਵੰਦ ਲੋਕ ਆ, ਉਹਨਾਂ ਦੀ ਸਹਾਇਤਾ ਹੋ ਸਕੇ। ਦੂਜੀ ਗੱਲ, ਜਿਹੜੀ ਸਹਾਇਤਾ ਸਾਨੂੰ ਅੱਜ ਤਾਈਂ ਆਈ ਆ, ਅਸੀਂ ਕੱਲ੍ਹ ਫੈਸਲਾ ਕੀਤਾ ਸੀ ਵੀ NRI ਤੇ ਪਹੁੰਚ ਕੀਤੀ ਜਾਵੇ। ਕੱਲ੍ਹ ਸ਼ਾਮੀਂ ਮੇਰੀ ਫੈਮਿਲੀ ਇੰਗਲੈਂਡ 'ਚ ਬੈਠੀ ਆ, ਉਹਨਾਂ ਨੇ 1 ਲੱਖ ਰੁਪਈਆ ਕੱਲ੍ਹ ਉਹਨੇ ਸਾਨੂੰ ਐਲਾਨ ਕਰ ਦਿੱਤਾ ਵੀ 1 ਲੱਖ ਰੁਪਈਆ ਸਾਡੇ ਵੱਲੋਂ ਗਿਣ ਲਓ, ਔਰ ਗਾਹਾਂ ਅਸੀਂ ਉਹ ਕਹਿੰਦੇ ਹੋਰ ਵੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਦਾ ਸਾਨੂੰ ਪਹੁੰਚ ਚੁੱਕਾ। ਇੱਕ ਬਲਜਿੰਦਰ ਸਿੰਘ ਬੂਰਾ ਮੁਠੱਡਾ ਕਲਾਂ ਤੋਂ 1 ਲੱਖ ਰੁਪਈਆ ਉਹਨਾਂ ਨੂੰ ਭੇਜ ਦਿੱਤਾ। ਔਰ ਬੇਨਤੀ ਇਹ ਆ ਵੀ ਇਹ ਅਸੀਂ ਜਿਹੜੀ ਸਹਾਇਤਾ ਆ, ਇਹ ਇਕੱਲੀ ਕਿਸਾਨੀ ਲਈ ਨਹੀਂ, ਅਸੀਂ ਜਿਹੜੇ ਮਜ਼ਦੂਰਾਂ ਦੇ ਨੁਕਸਾਨ ਹੋਏ ਘਰਾਂ ਦੇ, ਉਹਨੂੰ ਵੀ, ਜਾਂ ਜਿਹੜਾ ਵੀ ਉੱਥੇ ਹੋਰ ਵੀ ਕੋਈ ਵਰਗ ਹੈ, ਜਿਹਦਾ ਵੀ ਜਿੰਨਾ ਵੀ ਹੜ੍ਹ ਦੇ ਵਿੱਚ ਨੁਕਸਾਨ ਹੋਇਆ, ਉਹਨੂੰ ਅਸੀਂ ਸਾਡੀ ਪੂਰੀ ਜਮਹੂਰੀ ਕਿਸਾਨ ਸਭਾ ਵੱਲੋਂ ਇਹ ਪੂਰੀ ਕੋਸ਼ਿਸ਼ ਹੋਊਗੀ ਵੀ ਇਹ ਜਿਹੜੀ ਮਦਦ ਆ ਉਹ ਸਹੀ ਹੱਥਾਂ 'ਚ ਜਾਵੇ। ਬਸ ਇੱਕ ਵਾਰੀ ਫੇਰ ਬੇਨਤੀ ਆ, ਇਹ ਸਾਡੀ ਅਪੀਲ ਨੂੰ NRI ਭਰਾ ਖਾਸ ਤੌਰ ਤੇ ਇਹਨੂੰ ਬਹੁਤ ਭਾਵਨਾ ਸਹਿਤ ਸਾਡੀ ਅਪੀਲ ਮੰਨਣ। ਧੰਨਵਾਦ ਜੀ।